ਰੌਲਾ vicky gonder ਦਾ, ਰੌਲਾ ਗੈਂਗਸਟਰਾਂ ਨੂੰ ਫੜਨ ਵਾਸਤੇ ਪਿੰਡ ਘੇਰਨ ਦਾ, ਪਰ ਅਸਲੀਅਤ ਕੁਝ ਹੋਰ। ਸੱਚ ਹੈ ਜਾਂ ਝੂਠ, ਇਹ ਤਾਂ ਪੁਲਿਸ ਹੀ ਜਾਣੇ। ਕੱਲ੍ਹ ਤੱਕ ਫਿਰੋਜ਼ਪੁਰ ਦੇ ਕੋਹਾਲਾ ਪਿੰਡ ਵਿੱਚ ਰੇਡ ਕਰਨ ਵਾਲੀ ਪੁਲਿਸ ਦਾਅਵਾ ਕਰ ਰਹੀ ਸੀ ਕਿ ਉਹ ਗੈਂਗਸਟਰਾਂ ਦੀ ਸੂਚਨਾ ਤੇ ਇੱਥੇ ਪਹੁੰਚੀ ਸੀ। ਪੁਲਿਸ ਨੇ ਬਕਾਇਦਾ ਮੀਡੀਆ ਨੂੰ ਵੀ ਇਹੀ ਦੱਸਿਆ ਸੀ ਕਿ ਮੌਕੇ ਦੇ ਉੱਤੇ ਗੈਂਗਸਟਰਾਂ ਦੀ ਸੂਚਨਾ ਤੇ ਪੁਲਿਸ ਆਈ ਹੈ, ਪਰ ਇੱਥੋਂ ਕੋਈ ਗੈਂਗਸਟਰ ਨਹੀਂ ਫੜਿਆ ਗਿਆ। ਪੁਲਿਸ ਨੇ ਸਿਰਫ ਦੋ ਤਿੰਨ ਨੋਰਮਲ ਬੰਦੇ ਰਾਉਂਡ ਅਪ ਕੀਤੇ ਨੇ। ਪਰ ਅੱਜ ਅਚਾਨਕ ਇਹ ਤਸਵੀਰਾਂ ਪੁਲਿਸ ਵੱਲੋਂ ਜਾਰੀ ਹੋਈਆਂ ਨੇ। ਪੁਲਿਸ ਨੇ ਦਾਅਵਾ ਕੀਤਾ ਹੈ ਕਿ ਇਸ ਪਿੰਡ ਵਿੱਚੋਂ ਦੋ ਅੱਤਵਾਦੀ ਗ੍ਰਿਫਤਾਰ ਕੀਤੇ ਗਏ ਨੇ। ਗੁਰਪ੍ਰੀਤ ਤੇ ਅਮਨਾ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਦਕਿ ਦੋ ਅੱਤਵਾਦੀ ਫਰਾਰ ਦੱਸੇ ਗਏ ਨੇ। ਕੱਲ੍ਹ ਪੁਲਿਸ ਨੇ ਕੀ ਕਿਹਾ ਸੀ, ਤੁਸੀਂ ਆਪ ਹੀ ਸੁਣ ਲਵੋ।
ਪਿੰਡ ਹੈ, ਥਾਣੇ ਮੱਲਾਂਵਾਲਾ ਦੇ ਵਿੱਚ ਪੈਂਦਾ। ਸਾਡੇ ਪਾਸ ਖਾਸ ਇਨਫੋਰਮੇਸ਼ਨ ਮਿਲੀ ਸੀ ਸਾਨੂੰ ਕਿ ਇਸ ਪਿੰਡ ਵਿੱਚ ਕੋਈ ਗੈਂਗਸਟਰ ਟਾਈਪ ਦੇ ਜਿਹੜੇ ਬੰਦੇ ਆ, ਉਹ ਛੁਪੇ ਹੋਏ ਆ। ਜੋ ਇਸ ਇਨਫੋਰਮੇਸ਼ਨ ਦੇ ਆਧਾਰ ਤੇ ਅਸੀਂ ਸਵੇਰ ਸਾਢੇ ਤਿੰਨ ਵਜੇ ਤੋਂ ਲੈ ਕੇ ਸਰਚ ਆਪਰੇਸ਼ਨ ਜਿਹੜਾ ਇੱਥੇ ਚਲਾਇਆ ਸੀਗਾ। ਅਸੀਂ ਤਿੰਨ ਸ਼ੱਕੀ ਬੰਦੇ ਇੱਥੋਂ ਰਾਉਂਡ ਅਪ ਕੀਤੇ ਆ ਤੇ ਬਾਕੀ ਸਰਚ ਆਪਰੇਸ਼ਨ ਅੱਜ ਜਾਰੀ ਹੈ।
ਸਰ, ਜਿਵੇਂ ਕਿ ਪਿੰਡ ਵਾਲਿਆਂ ਵੱਲੋਂ ਦੱਸਿਆ ਜਾਂਦਾ ਵੀ ਸਵੇਰੇ ਸਵੇਰੇ ਫਾਇਰਿੰਗ ਹੋਈ ਹੈ ਦੋਵਾਂ ਧਿਰਾਂ ਵੱਲੋਂ, ਤੇ ਉਹ ਕੀ ਨਹੀਂ ਹੋਈ?
ਨਹੀਂ ਨਹੀਂ, ਕੋਈ ਕਿਸੇ ਕਿਸਮ ਦੀ ਕੋਈ ਫਾਇਰਿੰਗ ਨਾ ਪੁਲਿਸ ਵੱਲੋਂ ਹੋਈ, ਨਾ ਕਿਸੇ ਹੋਰ ਵੱਲੋਂ ਹੋਈ ਹੈ। ਬੜੇ
ਇਹ ਕਿਸੇ ਵੱਡੇ ਗਰੁੱਪ ਦੇ ਸੀ ਮੈਂਬਰ ਉਹ ਗੈਂਗਸਟਰ ਸੀ?
ਹਾਂ, ਕੋਈ ਗੈਂਗਸਟਰ ਟਾਈਪ ਦੇ ਸੀਗੇ। ਚੰਗ-
ਸਰ, ਇਹਨਾਂ ਕੋਲ ਹਥਿਆਰ ਕਿਹੜੇ ਕਿਹੜੇ ਫੜੇ ਗਏ ਆ, ਜਿਵੇਂ ਪਿਸਟਲ ਦੇ ਤੇ?
ਨਹੀਂ ਨਹੀਂ, ਉਹ ਜਿਹੜੇ ਬੰਦੇ ਫੜੇ ਨੇ ਉਹ ਕੋਈ ਨਾਰਮਲ ਹੀ ਨੇ ਬੰਦੇ। ਅਸਲ ਜਿਹੜੇ ਮੇਨ ਸੀ ਕੋਈ ਉਹ ਨਹੀਂਗਾ ਸਾਡੇ ਕਾਬੂ ਆ ਸਕਿਆ ਤੇ ਸਾਨੂੰ ਪਿੰਡ ਵਿੱਚ ਹੀ ਉਹਨਾਂ ਦੇ ਛੁਪੇ ਹੋਣ ਦੀ ਸ਼ੰਕਾ, ਜਿਸ ਨੂੰ ਲੈ ਕੇ ਵੀ ਸਰਚ ਆਪਰੇਸ਼ਨ ਸਾਡਾ ਜਿਹੜਾ ਜਾਰੀ ਹੈ।
ਠੀਕ ਹੈ ਨਾ, ਇੱਕ ਪਲੇ।
ਇਹ ਸਨ ਫਿਰੋਜ਼ਪੁਰ ਪੁਲਿਸ ਦੇ ਐਸਪੀ ਡੀ ਅਜਮੇਰ ਸਿੰਘ ਬਾਠ। ਤੁਸੀਂ ਸੁਣਿਆ, ਉਹਨਾਂ ਨੇ ਕਿਹਾ ਕੋਈ ਗੈਂਗਸਟਰ ਨਹੀਂ ਫੜਿਆ ਗਿਆ। ਪੁਲਿਸ ਗੈਂਗਸਟਰ ਫੜਨ ਪਹੁੰਚੀ ਸੀ, ਪਰ ਉੱਥੋਂ ਸਿਰਫ ਨਾਰਮਲ ਬੰਦੇ ਹੀ ਪੁਲਿਸ ਦੇ ਹੱਥ ਲੱਗੇ। ਪਰ ਅੱਜ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਇਸ ਪਿੰਡ ਵਿੱਚ ਰੇਡ ਦੇ ਦੌਰਾਨ ਦੋ ਅੱਤਵਾਦੀ ਫੜੇ ਗਏ ਨੇ, ਜਿਨ੍ਹਾਂ ਨੇ ਪਿਛਲੇ ਸਾਲ ਸੱਚਾ ਸੌਦਾ ਦੇ ਸਮਰਥਕ ਨੂੰ ਫਰੀਦਕੋਟ 'ਚ ਗੋਲੀਆਂ ਮਾਰੀਆਂ ਸੀ। ਪਹਿਲਾਂ ਤਾਂ ਗੈਂਗਸਟਰਾਂ ਦੇ ਨਾਮ ਦੀ ਗੱਲ ਉਡਾਈ ਗਈ, ਫਿਰ ਸਿਰਫ ਨਾਰਮਲ ਬੰਦੇ ਫੜਨ ਦਾ ਦਾਅਵਾ ਕੀਤਾ ਗਿਆ, ਪਰ ਅੱਜ ਅਚਾਨਕ ਦਾਅਵਾ ਕੀਤਾ ਗਿਆ ਕਿ ਅੱਤਵਾਦੀ ਫੜੇ ਨੇ। ਪਰਦੇ ਦੇ ਪਿੱਛੇ ਦੀ ਗੱਲ ਕੀ ਹੈ, ਇਹ ਤਾਂ ਪੁਲਿਸ ਹੀ ਜਾਣੇ। ਪਰ ਪੁਲਿਸ ਦੇ ਜਿਸ ਅਭਿਆਨ ਨੂੰ ਖੋਦਿਆ ਪਹਾੜ ਨਿਕਲਿਆ ਚੂਹਾ ਸਮਝਿਆ ਜਾ ਰਿਹਾ ਸੀ, ਉੱਥੋਂ ਪੁਲਿਸ ਸ਼ੇਰ ਕੱਢ ਕੇ ਲੈ ਗਈ। DAINIKMAIL PUNJABI TV ਦੀ ਰਿਪੋਰਟ।